ਬਹੁਤ ਬਰੀਕੀ ਨਾਲ ਸੋਚਣ ਔਰ ਸਮਝਣ ਵਾਲੀ ਗੱਲ ਏ। ਸ਼ੁਰੂ ਤੋਂ ਲੈ ਕੇ, ਮੁੱਢ ਕਦੀਮ ਤੋਂ ਲੈ ਕੇ ਦੋ ਧਿਰਾਂ ਵਿੱਚ ਇੱਕ ਬਹੁਤ ਵੱਡਾ ਮੁਕਾਬਲਾ ਚੱਲਦਾ ਆ ਰਿਹਾ ਹੈ। ਪਹਿਲਾ ਸੰਤ ਔਰ ਸੱਤਾ ਨਾਲ। ਸਮੇਂ ਦੀ ਬਾਹਰੀ ਹਕੂਮਤ ਸੰਤ ਜੋ ਅੰਦਰੋਂ ਪਰਮਾਤਮਾ ਨਾਲ ਜੁੜਿਆ ਹੈ, ਉਸ ਨਾਲ ਮੁਕਾਬਲਾ ਕਰਦੀ ਆ ਰਹੀ ਹੈ। ਇੱਕ ਪਾਸੇ ਬਹੁਤ ਵੱਡੀ ਸ਼ਕਤੀ ਬਾਹਰੀ ਹੈ, ਇੱਕ ਪਾਸੇ ਪੂਰਨ ਸ਼ਕਤੀ ਅੰਦਰੋਂ ਹੈ। ਜੇ ਮੁਕਾਬਲਾ ਨਾ ਹੋਵੇ, ਆਪਸ ਵਿੱਚ ਰਲ ਮਿਲ ਕੇ ਬਹਿ ਜਾਣ, ਸੰਤ ਦੇ ਚਰਨਾਂ ਨਾਲ ਜੁੜ ਜਾਣ ਤੇ ਜ਼ਿੰਦਗੀ ਸਫਲ ਹੋ ਜਾਂਦੀ ਹੈ। ਇਸੇ ਤਰ੍ਹਾਂ ਇਨਸਾਨ ਇਨਸਾਨ ਨਾਲ ਮੁਕਾਬਲਾ ਕਰਦਾ ਆ ਰਿਹਾ ਹੈ। ਹਰ ਇਨਸਾਨ ਕੁਝ ਬਣ ਕੇ ਦੂਸਰੇ ਇਨਸਾਨ ਨੂੰ ਡਾਊਨ ਕਰਨ ਦੀ ਕੋਸ਼ਿਸ਼ ਕਰੇਗਾ, ਲੇਕਿਨ ਜਿੰਨੀ ਮਿਹਨਤ, ਮੁਸ਼ੱਕਤ, ਘਾਲਣਾ ਦੂਜੇ ਨੂੰ ਆਪਣਾ ਆਪ ਦਿਖਾਉਣ ਦੀ ਹੈ, ਕਿਤੇ ਉਨੀ ਮਿਹਨਤ ਆਪਣੇ ਆਪ ਤੇ ਲਾ ਕੇ ਕਿਸੇ ਦੇ ਭਲੇ ਲਈ ਲਾਈ ਜਾਵੇ ਸ਼ਕਤੀ, ਤੇ ਉਹ ਸਾਰਥਕ ਹੋ ਜਾਂਦੀ ਹੈ। ਸੰਤ ਮੁਕਾਬਲਾ ਨਹੀਂ ਕਰਦਾ, ਸੰਤ ਪਰਮਾਤਮਾ ਦੇ ਹੁਕਮ ਨੂੰ ਮੰਨ ਕੇ ਸਮਾਜ ਦਾ ਭਲਾ ਕਰਦਾ, ਸੱਤਾ ਮੁਕਾਬਲਾ ਕਰਦੀ ਹੈ। ਇਸੇ ਤਰ੍ਹਾਂ ਦੁਨਿਆਵੀ ਮਾਨਸਿਕਤਾ ਇੱਕ ਦੂਜੇ ਨਾਲ ਮੁਕਾਬਲਾ ਕਰਨ ਦੀ ਹੈ ਕਿ ਮੈਂ ਆਹ ਬਣ ਜਾਵਾਂ ਤੇ ਫਿਰ ਦੂਸਰਾ ਡਾਊਨ ਹੋਵੇਗਾ। ਇਸ ਤਰ੍ਹਾਂ ਨਹੀਂ ਹੁੰਦਾ। ਹਰ ਇੱਕ ਇਨਸਾਨ ਦੀ ਉਪਜੀਵਿਕਾ ਹੈ, ਹਰ ਇਨਸਾਨ ਨੂੰ ਪਰਮਾਤਮਾ ਨੇ ਉਹਦੇ ਮੁਤਾਬਕ ਫਲ ਦੇਣਾ ਹੈ। ਹਰ ਇਨਸਾਨ ਪਰਮਾਤਮਾ ਦੇ ਹੁਕਮ ਦਾ ਬੱਝਾ ਹੈ। ਐਵੇਂ ਅਜਾਈਂ ਜ਼ਿੰਦਗੀ ਗਵਾਉਣ ਨਾਲੋਂ ਕੁਝ ਸਾਰਥਿਕ, ਕੁਝ ਸਫਲ ਜ਼ਿੰਦਗੀ ਬਣਾ ਕੇ ਦੁਨੀਆ ਤੋਂ ਜਾਣਾ ਚਾਹੀਦਾ ਹੈ।